ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਰਾਗ ਮਲਾਰ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰਾਗ ਰਾਗਣੀਆਂ ਦੇ ਅੰਦਰ ਉਚਾਰਨ ਹੋਈ ਹੈ। ਉਹਨਾਂ ਰਾਗਾਂ ਦੇ ਵਿੱਚੋਂ ਮਲਾਰ ਇੱਕ ਰਾਗ ਦਾ ਨਾਂ ਹੈ। ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਏ। ਪੜਤਾਲ, ਪੜਤਾਲ ਦਾ ਅਰਥ ਹੁੰਦਾ ਹੈ ਤਹਿ ਦੇ ਤੱਕ ਪਹੁੰਚਣਾ, ਡੂੰਘਾਈ ਦੇ ਤੱਕ ਪਹੁੰਚਣਾ। ਪੜਤਾਲ ਦਾ ਅਰਥ ਇੱਕੋ ਤਾਲ ਦੇ ਵਿੱਚ ਸ਼ਬਦ ਨਾ ਪੜ੍ਹਿਆ ਜਾਣਾ, ਹਰ ਤੁਕ ਤੇ ਸ਼ਬਦ ਜਿਹੜਾ ਤਾਲ ਹੈ ਉਹ ਪਰਤ ਕੇ ਲੱਗਣਾ, ਪਰਤ ਪਰਤ ਕੇ ਤਾਲ ਲਾਉਣਾ, ਇਹਨੂੰ ਪੜਤਾਲ ਆਖਦੇ ਨੇ। ਘਰ ਤੀਜਾ, ਸੁਰ ਤਾਲ ਦਾ ਤੀਸਰਾ ਘਰ ਹੈ, ਤਿੰਨ ਤਾਲਾ ਸ਼ਬਦ ਹੈ। ਗੁਰੂ ਮਹਾਰਾਜ ਜੀ ਨੇ ਪਾਵਨ ਸ਼ਬਦ ਦੀ ਰਚਨਾ ਤੋਂ ਪਹਿਲਾਂ ਵਸਤੂ ਨਿਰਦੇਸ਼ਕ ਮੰਗਲਾਚਰਨ ਕੀਤਾ ਹੈ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਕਾ ਪ੍ਰਕਾਸ਼ਕ ਸਤ ਚਿਤ ਆਨੰਦ, ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ ਜੀ।
ਗੁਰ ਮਨਾਰ ਪ੍ਰਿ ਦਇਆਲ ਸਿਉ ਰੰਗ ਕੀਆ।
ਇਹ ਪਾਵਨ ਸ਼ਬਦ ਧੰਨ ਗੁਰੂ ਅਰਜਨ ਦੇਵ ਜੀ ਨੇ ਪਰਮਾਤਮਾ ਦੀ ਪ੍ਰਾਪਤੀ ਦਾ ਜਿਹੜਾ ਆਨੰਦ ਹੈ, ਜਿਹੜਾ ਉਹਦੇ ਦਰਸ਼ਨਾਂ ਦਾ ਸੁੱਖ ਹੈ, ਇਹ ਸ਼ਬਦ ਦੇ ਅੰਦਰ ਇਹ ਸਾਰਾ ਰੰਗ ਭਰਿਆ ਹੈ। ਧੰਨ ਗੁਰੂ ਮਹਾਰਾਜ ਜੀ ਆਖਦੇ ਨੇ, ਗੁਰ ਮਨਾਰ ਪ੍ਰਿ ਦਿਆਰ ਸਿਉ ਰੰਗ ਕੀਆ। ਗੁਰ ਮਨਾਰ ਪ੍ਰਿ ਦਿਆਰ ਸਿਉ ਰੰਗ ਕੀਆ। ਮਨਾਰ ਦਾ ਅਰਥ ਹੁੰਦਾ ਹੈ ਸਭ ਤੋਂ ਉੱਚਾ ਤੇ ਸੁੱਚਾ। ਮਨਾਰ ਦਾ ਅਰਥ ਹੈ ਸਾਡੇ ਪੂਜਨ ਯੋਗ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਸਾਡੇ ਕੋਲੇ ਹੋਰ ਸਾਧਨ ਨਹੀਂ ਸੀ, ਦੂਰ ਦੀਆਂ ਚੀਜ਼ਾਂ ਨੂੰ ਵੇਖਣ, ਸੁਣਨ ਤੇ ਸਮਝਣ ਵਾਸਤੇ ਉਦੋਂ ਜਿਹੜੇ ਰਾਜੇ ਮਹਾਰਾਜੇ ਹੁੰਦੇ ਸਨ, ਉਹ ਆਪਣੇ ਕਿਲ੍ਹਿਆਂ ਦੇ ਵਿੱਚ ਇੱਕ ਮਨਾਰ ਖੜ੍ਹਾ ਕਰ ਦਿੰਦੇ ਸਨ ਤੇ ਉਸ ਮਨਾਰ ਦੇ ਉੱਤੇ ਇੱਕ ਪ੍ਰਾਣੀ ਦੀ ਡਿਊਟੀ ਲੱਗੀ ਹੁੰਦੀ ਸੀ ਵੀ ਤੂੰ ਦੂਰੋਂ ਆਉਂਦੇ ਦੁਸ਼ਮਣ ਨੂੰ ਵੇਖਣਾ ਹੈ।
ਸਭ ਤੋਂ ਉਚਾਈ ਤੋਂ ਦਿਸਣ ਵਾਲਾ ਜਿਹੜਾ ਹੈ ਉਸ ਨੂੰ ਮਨਾਰ ਆਖਿਆ ਜਾਂਦਾ ਹੈ। ਥੋੜ੍ਹਾ ਵਿਚਾਰਾਂ ਦੇ ਨਾਲ ਜੇ ਆਪਾਂ ਜੁੜਾਂਗੇ ਤੇ ਗੱਲ ਦੀ ਸਮਝ ਆ ਜਾਏਗੀ। ਸ਼ਬਦ ਬੜਾ ਮਹਿੰਗਾ ਹੈ, ਮੈਨੂੰ ਵੀ ਕਾਫੀ ਸਮਾਂ ਇਸ ਸ਼ਬਦ ਨੂੰ ਸਮਝਣ ਤੇ ਲੱਗਿਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਆਪ ਵੀ ਧੰਨ ਗੁਰੂ ਮਹਾਰਾਜ ਜੀ ਦੇ ਇਸ ਪਾਵਨ ਸ਼ਬਦ ਦੀ ਸਮਝ ਲੈ ਕੇ ਘਰ ਜਾਓ। ਵੇਖੋ, ਆਪਾਂ ਇੱਥੇ ਇਕੱਤਰਤ ਹੋਏ ਹਾਂ, ਸਾਰੇ ਜਾਣੇ ਇਕੱਠੇ ਹੋਏ ਹਾਂ, ਕਾਹਦੇ ਵਾਸਤੇ? ਕੁਝ ਇੱਥੋਂ ਲੈ ਕੇ ਜਾਈਏ। ਤੇ ਲੈ ਕੇ ਕੀ ਜਾਣਾ ਹੈ? ਗਿਆਨ ਲੈ ਕੇ ਜਾਣਾ ਹੈ। ਕਿਸੇ ਦੀ ਨਿੰਦਿਆ, ਕਿਸੇ ਦੀ ਚੁਗਲੀ, ਕਿਸੇ ਦੀ ਬੁਰਾਈ ਨਹੀਂ ਲੈ ਕੇ ਜਾਣੀ, ਕਿਸੇ ਦੇ ਔਗਣਾਂ ਨੂੰ ਨਹੀਂ ਲੈ ਕੇ ਜਾਣਾ, ਗੁਣਾਂ ਨੂੰ ਲੈ ਕੇ ਜਾਣਾ ਹੈ, ਇੱਥੋਂ ਗਿਆਨ ਨੂੰ ਲੈ ਕੇ ਜਾਣਾ ਹੈ। ਤੇ ਗਿਆਨ ਦੇ ਦਾਤੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ। ਬੇਸੁਮਾਰ ਅਥਾਹ ਅਗੰਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਅਸੀਂ ਦਾਸ ਹਾਂ ਧੰਨ ਗੁਰੂ ਮਹਾਰਾਜ ਜੀ ਦੇ, ਜਿਵੇਂ ਉਹ ਕਿਰਪਾ ਕਰਦਾ, ਜਿਵੇਂ ਰਹਿਮਤ ਕਰਦਾ, ਉਵੇਂ ਬੁਲਾ ਲੈਂਦਾ ਹੈ। ਤੇ ਆਪ ਹੀ ਕਿਰਪਾ ਕਰਕੇ ਸੋਝੀ ਦੇ ਕੇ ਆਪਣੇ ਗਿਆਨ ਦਾ ਪ੍ਰਕਾਸ਼ ਆਪ ਹੀ ਕਰਦਾ ਹੈ। ਗੁਰ ਮਨਾਰ ਪ੍ਰਿਅ ਦਿਆਰ ਸੋ ਰੰਗ ਕੀਆ। ਪ੍ਰਿਅ ਦਿਆਰ ਹੈ ਪਰਮਾਤਮਾ ਦੇ ਲਈ ਤੇ ਗੁਰ ਮਨਾਰ ਹੈ ਗੁਰੂ ਦੇ ਲਈ। ਗੁਰੂ ਮਨਾਰਾ ਹੈ ਜਿਹੜਾ ਉਸ ਪਰਮਾਤਮਾ ਨੂੰ ਵਿਖਾ ਸਕਦਾ ਹੈ। ਗੁਰ ਮਨਾਰ, ਗੁਰੂ ਮਨਾਰਾ ਹੈ ਜਿਹੜਾ ਉਸ ਪਰਮਾਤਮਾ ਨੂੰ ਵਿਖਾ ਸਕਦਾ ਹੈ, ਜਿਹੜਾ ਉਸ ਪਰਮਾਤਮਾ ਦੇ ਨਾਲ ਸਾਡਾ ਪ੍ਰੇਮ ਪਾ ਸਕਦਾ ਹੈ, ਪ੍ਰੀਤ ਕਰ ਸਕਦਾ ਹੈ। ਆਪ ਦਮਦਮਾ ਸਾਹਿਬ ਜਾਂਦੇ ਹੋ, ਧੰਨ ਬਾਬਾ ਦੀਪ ਸਿੰਘ ਜੀ ਦਾ ਉੱਥੇ ਭੋਰਾ ਸਾਹਿਬ ਵੀ ਹੈ ਤੇ ਉਹਨਾਂ ਦਾ ਵੀ ਇਸ ਤਰ੍ਹਾਂ ਮਨਾਰ ਹੈ, ਬੜਾ ਉੱਚਾ ਹੈ। ਚਲੋ ਸਮੇਂ ਦੇ ਨਾਲ ਸਭ ਕੁਝ ਹੀ ਬਦਲ ਜਾਂਦਾ ਹੈ, ਪਰ ਉਸ ਸਮੇਂ ਦੇ ਵਿੱਚ ਇਹ ਸਭ ਤੋਂ ਉੱਚਾ ਸੀ। ਇਹਦੇ ਉੱਤੇ ਇੱਕ ਸਿੰਘ ਦੀ ਡਿਊਟੀ ਲੱਗੀ ਹੁੰਦੀ ਤੇ ਨਿਹੰਗ ਸਿੰਘਾਂ ਦੇ ਬੋਲੇ ਦੇ ਵਿੱਚ ਜਿਹਦੀ ਡਿਊਟੀ ਹੁੰਦੀ ਨਾ, ਉਹਨੂੰ ਟਾਂਗੂ ਆਖਦੇ। ਟਾਂਗੂ ਭਾਵ ਉੱਤੇ ਟੰਗਿਆ ਹੋਇਆ, ਉੱਤੇ ਸਿੰਘ ਸੇਵਾ ਕਰ ਰਿਹਾ, ਡਿਊਟੀ ਦੇ ਰਿਹਾ ਹੈ। ਦੂਰੋਂ ਆਉਂਦੇ ਹੋਏ ਵੈਰੀ ਨੂੰ ਵੇਖ ਕੇ, ਦੁਸ਼ਮਣ ਨੂੰ ਵੇਖ ਕੇ ਇਸ ਮਨਾਰ ਤੋਂ ਪਤਾ ਲੱਗ ਜਾਂਦਾ ਤੇ ਨਾਲ ਦੇ ਜਿਹੜੇ ਸਿੰਘ ਸੀ ਉਹਨਾਂ ਨੂੰ ਸੁਚੇਤ ਕੀਤਾ ਜਾਂਦਾ, ਸਾਵਧਾਨ ਕੀਤਾ ਜਾਂਦਾ। ਇੱਥੇ ਗੁਰਬਾਣੀ ਦੇ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਜੋ ਮਨਾਰ ਸ਼ਬਦ ਵਰਤਿਆ ਹੈ, ਉਹ ਇਸੇ ਚੀਜ਼ ਦੀ ਸਾਨੂੰ ਸੋਝੀ ਦਿੰਦਾ। ਗੁਰ ਮਨਾਰ, ਗੁਰੂ ਮਨਾਰਾ ਏ, ਪ੍ਰੇ ਦਿਆਰ ਸਿਉ ਰੰਗ ਕੀਆ। ਗੁਰੂ ਮਨਾਰੇ ਨੇ ਸਾਨੂੰ ਵਿਖਾਇਆ ਹੈ, ਜਿਵੇਂ ਮਨਾਰਾ ਵਿਖਾਉਂਦਾ ਨਾ ਦੂਰ ਦੀਆਂ ਚੀਜ਼ਾਂ ਨੂੰ, ਉਵੇਂ ਗੁਰੂ ਨੇ ਸਾਨੂੰ ਵਿਖਾਇਆ। ਕੀ ਵਿਖਾਇਆ ਹੈ? ਉਹ ਪ੍ਰਭੂ ਪਰਮਾਤਮਾ। ਪ੍ਰੇ ਦਿਆਰ ਸਿਉ ਰੰਗ ਕੀਆ, ਰੰਗ ਦਾ ਅਰਥ ਪ੍ਰੇਮ ਹੈ। ਗੁਰੂ ਨੇ ਕਿਰਪਾ ਕੀਤੀ ਹੈ, ਗੁਰੂ ਮਨਾਰੇ ਨੇ ਸਾਨੂੰ ਉਸ ਪ੍ਰਭੂ ਪਰਮਾਤਮਾ ਸੱਚੇ ਸਤਿਗੁਰ ਦੇ ਨਾਲ ਪ੍ਰੇਮ ਕਰਨ ਦਾ ਜਿਹੜਾ ਢੰਗ ਹੈ ਉਹ ਦੱਸਿਆ ਹੈ, ਉਹ ਵਿਖਾਇਆ ਹੈ। ਗੁਰੂ ਦੀ ਰਹਿਮਤ ਦੇ ਨਾਲ ਹੀ ਉਸ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਉਹਦੇ ਦਰਸ਼ਨ ਮਿਲਦੇ ਹਨ ਜੀ।
ਕੀਨੋ ਰੀ ਸਗਲ ਸ਼ਿੰਗਾਰ।
ਫਿਰ ਜਦੋਂ ਮਨਾਰੇ ਤੇ ਚੜ੍ਹਿਆ ਹੋਇਆ ਸਿੰਘ ਆਵਾਜ਼ ਦੇ ਦਿੰਦਾ ਨਾ ਵੀ ਮੈਨੂੰ ਲੱਗਦਾ ਦੂਰੋਂ ਕੁਝ ਧੂੜ ਉੱਡ ਰਹੀ ਏ ਤੇ ਜਿਵੇਂ ਕੋਈ ਆ ਰਿਹਾ ਏ, ਤੇ ਥੱਲੇ ਵਾਲੀਆਂ ਫੌਜਾਂ ਜਿਹੜੀਆਂ ਹੁੰਦੀਆਂ ਉਹ ਫਿਰ ਸੁਚੇਤ ਹੋ ਜਾਂਦੀਆਂ, ਆਪਣੇ ਸ਼ਸਤਰ ਬਸਤਰ ਜਿਹੜੇ ਸੀ ਉਹ ਸਜਾ ਲੈਂਦੇ। ਜਦੋਂ ਗੁਰੂ ਨੇ ਮਨਾਰਾ ਬਣ ਕੇ ਸਾਨੂੰ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੇਮ ਕਰਨ ਦੀ ਜਾਚ ਸਿਖਾਈ ਹੈ ਨਾ, ਗੁਰੂ ਦੇ ਰਹਿਮਤ ਦੇ ਨਾਲ ਜਦੋਂ ਵਾਹਿਗੁਰੂ ਦੇ ਨਾਲ ਅਸੀਂ ਪ੍ਰੇਮ ਕੀਤਾ ਹੈ, ਉਹਦੀ ਸੰਗਤ, ਉਹਦਾ ਪ੍ਰੇਮ ਸਾਨੂੰ ਮਿਲਿਆ ਹੈ। ਕੀਨੋਰੀ ਸਗਲ ਸ਼ਿੰਗਾਰ, ਫਿਰ ਮਨ ਵੀ ਤਿਆਰ ਹੋ ਗਿਆ, ਮਨ ਨੇ ਵੀ ਸ਼ਿੰਗਾਰ ਕਰ ਲਿਆ ਹੈ। ਤੇ ਮਨ ਦਾ ਜਿਹੜਾ ਸ਼ਿੰਗਾਰ ਹੈ ਨਾ, ਸਤ, ਸੰਤੋਖ, ਦਇਆ, ਧੀਰਜ ਤੇ ਧਰਮ, ਇਹ ਪੰਜ ਗੁਣ ਨੇ, ਇਹ ਪੰਜ ਦੈਵੀ ਗੁਣ ਨੇ, ਇਹ ਮਨ ਦਾ ਸ਼ਿੰਗਾਰ ਹੈ। ਕੀਨੋਰੀ ਸਗਲ ਸ਼ਿੰਗਾਰ, ਮਨ ਨੇ ਫਿਰ ਸ਼ਿੰਗਾਰ ਕਰ ਲਿਆ ਏ। ਮਨ ਸੱਚ ਦੇ ਵਿੱਚ ਰਹਿਣ ਲੱਗ ਗਿਆ, ਮਨ ਸੰਤੋਖ ਦੇ ਵਿੱਚ ਰਹਿਣ ਲੱਗ ਗਿਆ, ਮਨ ਦਇਆ ਦੇ ਵਿੱਚ ਰਹਿਣ ਲੱਗ ਗਿਆ, ਮਨ ਦੇ ਵਿੱਚ ਧੀਰਜ ਆ ਗਈ ਏ। ਧੀਰਜ ਤੇ ਖਿਮਾ ਇਹ ਦੋਵੇਂ ਸ਼ਬਦ ਨੇ ਵੱਖੋ ਵੱਖਰੇ, ਪਰ ਇਹਨਾਂ ਦੋਵਾਂ ਦਾ ਅਰਥ ਭਾਵ ਹੈ ਜਿਹੜਾ ਇੱਕੋ ਹੀ ਹੈ। ਤੇ ਇਹ ਮਨ ਜਿਹੜਾ ਇਹ ਧਰਮੀ ਹੋ ਗਿਆ, ਧਰਮ ਦੇ ਵਿੱਚ ਰਹਿਣ ਲੱਗ ਗਿਆ, ਇਹ ਸ਼ਿੰਗਾਰ ਮਨ ਨੇ ਕਰ ਲਿਆ ਹੈ ਜੀ।
ਤਜਿਓ ਰੀ ਸਗਲ ਵਿਕਾਰ।
ਮਨ ਨੇ ਸਾਰੀਆਂ ਬੁਰਾਈਆਂ ਛੱਡ ਦਿੱਤੀਆਂ ਨੇ, ਮਨ ਨੇ ਸਾਰੇ ਔਗਣ ਨੇ ਜਿਹੜੇ ਉਹ ਛੱਡ ਦਿੱਤੇ ਨੇ, ਸਾਰੀਆਂ ਬੁਰਾਈਆਂ ਦਾ ਤਿਆਗ ਕਰ ਲਿਆ ਹੈ। ਬੁਰਾਈਆਂ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਬੁਰਾਈਆਂ ਨੇ।
ਇਹਨਾਂ ਬੁਰਿਆਈਆਂ ਨੂੰ, ਇਹਨਾਂ ਵਿਕਾਰਾਂ ਨੂੰ ਮਨ ਨੇ ਛੱਡ ਦਿੱਤਾ ਹੈ। ਸਤ, ਸੰਤੋਖ, ਦਇਆ, ਧੀਰਜ ਤੇ ਧਰਮ, ਇਹ ਪੰਜ ਦੈਵੀ ਗੁਣ ਨੇ, ਇਹਨਾਂ ਦਾ ਮਨ ਨੇ ਸ਼ਿੰਗਾਰ ਕਰ ਲਿਆ ਹੈ ਜੀ।
ਧਾਵਤੋ ਅਸਥਿਰ ਥੀਆ।
ਮਨ ਦਾ ਸੁਭਾਅ ਹੁੰਦਾ ਹੈ ਭੱਜਦਾ ਬੜਾ ਹੈ। ਧਾਵਤੋ ਦਾ ਅਰਥ ਹੈ ਭੱਜਣਾ, ਮਨ ਦਾ ਸੁਭਾਅ ਹੈ ਇਹ ਭੱਜਣਾ। ਜਦੋਂ ਯਕਸ਼ ਨੇ ਸਵਾਲ ਕੀਤਾ ਸੀ ਨਾ ਯੁਧਿਸ਼ਠਰ ਨੂੰ ਕਿ ਦੁਨੀਆ ਦੇ ਵਿੱਚ ਸਭ ਤੋਂ ਤੇਜ਼ ਚੱਲਣ ਵਾਲੀ ਚੀਜ਼ ਕਿਹੜੀ ਹੈ, ਤੇ ਉਹਨੇ ਜਵਾਬ ਦਿੱਤਾ ਸੀ, ਕਹਿੰਦਾ ਮਨ। ਮਨ ਹੈ ਜਿਹੜਾ ਇਹ ਸਭ ਤੋਂ ਤੇਜ਼ ਚੱਲਦਾ ਹੈ। ਧਾਵਤੋ ਅਸਥਿਰ ਥੀਆ, ਇੰਨਾ ਭੱਜਣ ਵਾਲਾ ਮਨ ਹੈ ਜਿਹੜਾ ਇਹ ਰੁਕ ਗਿਆ ਹੈ। ਇਹ ਹੁਣ ਵਿਕਾਰਾਂ ਦੇ ਪਿੱਛੇ, ਬੁਰਿਆਈਆਂ ਦੇ ਪਿੱਛੇ, ਔਗਣਾਂ ਦੇ ਪਿੱਛੇ ਇਹ ਮਨ ਨਹੀਂ ਭੱਜਦਾ। ਤ੍ਰਿਸ਼ਨਾ ਭੂਖ ਸਭ ਨਾਸੀ, ਸੰਤ ਕਾ ਸਾਜ ਜਪਿਆ ਅਬਨਾਸੀ। ਜਦੋਂ ਮਨ ਦੇ ਵਿੱਚੋਂ ਤ੍ਰਿਸ਼ਨਾ ਦੀ ਭੁੱਖ ਜਿਹੜੀ ਇਹ ਦੂਰ ਹੋ ਜਾਵੇ, ਸੰਤ ਪ੍ਰਸਾਦ ਜਪਿਆ ਅਬਨਾਸੀ, ਤੇ ਸੰਤ ਦੀ ਕਿਰਪਾ ਹੋ ਜਾਏ, ਸੰਤ ਸਰੂਪ ਗੁਰਬਾਣੀ ਹੈ, ਗੁਰੂ ਦੀ ਕਿਰਪਾ ਹੋ ਜਾਏ, ਇਸ ਪ੍ਰਭ ਸੇਵ ਕਮਾਣੀ, ਫਿਰ ਦਿਨ ਤੇ ਰਾਤ ਮਨ ਹੈ ਨਾ ਜਿਹੜਾ ਇਹ ਸੇਵਾ ਦੀ ਕਮਾਈ ਦੇ ਵਿੱਚ ਲੱਗ ਜਾਂਦਾ ਹੈ। ਹਰ ਮਿਲਨੇ ਕੀ ਇਹ ਨਿਸ਼ਾਨੀ, ਇਹ ਨਿਸ਼ਾਨੀ ਹੈ ਪਰਮਾਤਮਾ ਨੂੰ ਪ੍ਰਾਪਤ ਕਰਨ ਦੀ। ਮੈਂ ਇੱਕ ਵਾਰੀ ਫਿਰ ਆਪ ਜੀ ਨੂੰ ਪਾਠ ਕਰਕੇ ਸੁਣਾਵਾਂ। ਤ੍ਰਿਸ਼ਨਾ ਭੂਖ ਸਭ ਨਾਸੀ, ਜਦੋਂ ਬੰਦੇ ਦੇ ਅੰਦਰੋਂ ਤ੍ਰਿਸ਼ਨਾ ਦੀ ਭੁੱਖ ਨਾਸ ਹੋ ਜਾਵੇ, ਪਦਾਰਥਾਂ ਦੀ ਭੁੱਖ ਨਾਸ ਹੋ ਜਾਵੇ, ਸੰਤ ਪ੍ਰਸਾਦ ਜਪਿਆ ਅਬਨਾਸੀ, ਗੁਰੂ ਦੀ ਕਿਰਪਾ ਦੇ ਨਾਲ ਨਾਮ ਜਪਿਆ ਜਾਵੇ, ਸਿਮਰਨ ਹੋ ਜਾਵੇ। ਰੈਣ ਦਿਨਸ ਪ੍ਰਭ ਸੇਵ ਕਮਾਨੀ, ਤੇ ਦਿਨ ਤੇ ਰਾਤ ਗੁਰੂ ਦੀ ਸੇਵਾ ਦੇ ਵਿੱਚ ਲੱਗ ਜਾਵੇ, ਮਨ ਦੇ ਵਿੱਚ ਕਾਮਨਾ ਹੋਵੇ ਮੈਂ ਸੇਵਾ ਹੀ ਕਮਾਉਣੀ ਹੈ, ਸੇਵਾ ਹੀ ਕਰਨੀ ਹੈ। ਹਰ ਮਿਲਨੇ ਕੀ ਇਹ ਨਿਸ਼ਾਨੀ, ਇਹ ਨਿਸ਼ਾਨੀ ਹੈ ਜਿਹੜੀ ਇਹ ਪਰਮਾਤਮਾ ਦੇ ਮਿਲਣ ਦੀ ਹੈ। ਜਿਹੜੇ ਬੰਦੇ ਦੇ ਵਿੱਚ ਇਹ ਨਿਸ਼ਾਨੀਆਂ ਨੇ, ਇਹ ਗੁਣ ਨੇ, ਸਮਝ ਲਓ ਕਿ ਉਹ ਇੱਕ ਦਿਨ ਜ਼ਰੂਰ ਪਰਮਾਤਮਾ ਨੂੰ ਮਿਲੇਗਾ। ਵਾਹਿਗੁਰੂ ਦੀ ਉਹਦੇ 'ਤੇ ਜ਼ਰੂਰ ਕਿਰਪਾ ਹੋਏਗੀ। ਕੀਨੋ ਰੀ ਸਗਲ ਸ਼ਿੰਗਾਰ ਤਜਿਓ ਰੀ ਸਗਲ ਵਿਕਾਰ, ਸਾਰੇ ਵਿਕਾਰ ਛੱਡ ਦਿੱਤੇ ਨੇ ਤੇ ਦੈਵੀ ਗੁਣ ਨੇ ਜਿਹੜੇ ਉਹ ਮਨ ਦਾ ਸ਼ਿੰਗਾਰ ਬਣਦੇ ਨੇ। ਧਾਵਤੋ ਅਸਥਿਰ ਥੀਆ, ਮਨ ਹੈ ਜਿਹੜਾ ਇਹਦਾ ਭੱਜਣਾ ਨੱਸਣਾ ਨਾ ਜਿਹੜਾ ਇਹ ਰੁਕ ਗਿਆ, ਇਹਦੇ ਅੰਦਰ ਹੁਣ ਕੋਈ ਤ੍ਰਿਸ਼ਨਾ ਦੀ ਭੁੱਖ ਨਹੀਂ ਰਹੀ। ਤ੍ਰਿਸ਼ਨਾ ਭੁੱਖ ਸਭ ਨਾਸੀ, ਮਨ ਦੀ ਜਿਹੜੀ ਤ੍ਰਿਸ਼ਨਾ ਦੀ ਭੁੱਖ ਹੈ ਨਾ ਇਹ ਸਾਰੀ ਦੂਰ ਹੋ ਗਈ ਹੈ ਜੀ।
ਰਹਾਉ।
ਐਸੇ ਰੇ ਮਨ ਪਾਏ ਕੈ ਆਪ ਗਵਾਏ ਕੈ ਕਰ ਸਾਧਨ ਸਿਉ ਸੰਗ।
ਰਾਹੋ ਵਿਸ਼ਰਾਮ, ਠਹਿਰਾਉ ਤੋਂ ਉਪਰੰਤ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ। ਐਸੇ ਰੇ ਮਨ ਪਾਏ ਕੈ, ਹੇ ਮਨਾ, ਇਸ ਤਰ੍ਹਾਂ ਪਾਈਦਾ ਰੱਬ ਨੂੰ, ਇਸ ਤਰ੍ਹਾਂ ਦੈਵੀ ਗੁਣਾਂ ਦੀ ਪ੍ਰਾਪਤੀ ਹੁੰਦੀ ਏ। ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਬਾਰ। ਗੁਰੂ ਮਹਾਰਾਜ ਜੀ ਦਾ ਫਰਮਾਨ ਹੈ, ਮੈਂ ਆਪਣੇ ਗੁਰੂ ਤੋਂ ਵਾਰਨੇ ਬਲਿਹਾਰਨੇ ਜਾਂਦਾ, ਜਿਹੜੇ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਏ, ਮੈਨੂੰ ਬੰਦੇ ਤੋਂ ਦੇਵਤਾ ਬਣਾ ਦਿੱਤਾ ਹੈ। ਦੇਵਤੇ ਵਿੱਚ ਤੇ ਮਨੁੱਖ ਦੇ ਵਿੱਚ ਇਹੀ ਫਰਕ ਹੈ, ਦੇਵਤੇ ਵਿੱਚ ਦੈਵੀ ਗੁਣ ਹੁੰਦੇ ਨੇ, ਉਹ ਸੱਚ ਦੇ ਧਾਰਨੀ ਹੁੰਦੇ ਨੇ, ਸੰਤੋਖ ਦੇ ਵਿੱਚ ਰਹਿੰਦੇ ਨੇ। ਦੇਵਤਿਆਂ ਦੇ ਅੰਦਰ ਦਇਆ ਹੁੰਦੀ ਏ, ਧੀਰਜ ਦੇ ਵਿੱਚ ਰਹਿੰਦੇ ਨੇ, ਕਿਸੇ ਦੇ ਕੀਤੇ ਹੋਏ ਗੁਨਾਹ ਨੂੰ ਮਾਫ ਕਰਨ ਦੀ ਸਮਰੱਥਾ ਹੁੰਦੀ ਉਹਨਾਂ ਦੇ ਵਿੱਚ, ਧਰਮ ਦੇ ਵਿੱਚ ਪਰਪੱਕ ਹੁੰਦੇ ਨੇ। ਤੇ ਜਿਹੜੇ ਬੰਦੇ ਦੇ ਅੰਦਰ ਇਹ ਗੁਣ ਆ ਗਏ ਨੇ, ਉਹ ਦੇਵਤਾ ਹੋ ਗਿਆ ਹੈ। ਐਸੇ ਰੇ ਮਨ ਪਾਏ ਕੇ, ਇਸ ਤਰ੍ਹਾਂ ਮਨ ਨੇ ਦੈਵੀ ਗੁਣਾਂ ਦੀ ਪ੍ਰਾਪਤੀ ਕਰਕੇ ਆਪ ਗਵਾਏ ਕੇ, ਇਹ ਜ਼ਰੂਰੀ ਏ, ਇਹ ਬੜਾ ਜ਼ਰੂਰੀ ਏ। ਆਪ ਗਵਾਏ ਕੇ, ਆਪਾ ਭਾਵ ਨਹੀਂ ਹੋਣਾ ਚਾਹੀਦਾ। ਆਪਾ ਭਾਵ ਕਹਿ ਲਓ ਜਾਂ ਹੈਂਗੜ ਕਹਿ ਲਓ, ਹੰਕਾਰ ਕਹਿ ਲਓ, ਇਹ ਨਾਂ ਵੱਖੋ ਵੱਖਰੇ ਨੇ, ਬਿਮਾਰੀ ਇੱਕੋ ਹੀ ਏ। ਨਾਂ ਨੇ ਜਿਹੜੇ ਉਹ ਵੱਖੋ ਵੱਖਰੇ ਨੇ। ਗੁਰਬਾਣੀ ਦੇ ਵਿੱਚ ਆਪਾ ਭਾਵ ਵੀ ਆਖਿਆ ਏ, ਹੰਕਾਰ ਵੀ ਆਖਿਆ, ਹਉਮੈ ਵੀ ਆਖਿਆ ਏ। ਉਸ ਪਰਮਾਤਮਾ ਨੂੰ ਨਾ ਸਭ ਕੁਝ ਚੰਗਾ ਲੱਗਦਾ ਹੈ, ਪਰ ਇੱਕ ਚੀਜ਼ ਨਹੀਂ ਚੰਗੀ ਲੱਗਦੀ। ਕਿਹੜੀ? ਹੰਕਾਰੀ ਮਨੁੱਖ। ਹੰਕਾਰ ਹੈ ਜਿਹੜਾ ਮਨੁੱਖ ਦੇ ਅੰਦਰ, ਉਹ ਨਹੀਂ ਚੰਗਾ ਲੱਗਦਾ। ਇਸ ਦੀ ਅਗਵਾਈ ਧੰਨ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਗੁਰਬਾਣੀ ਦੇ ਅੰਦਰ ਭਰਦੇ ਨੇ। ਹਰ ਜੀਉ ਅਹੰਕਾਰ ਨਾ ਭਾਵਈ, ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਫਿਰ ਗੁਰੂ ਮਹਾਰਾਜ ਜੀ ਹਵਾਲਾ ਦਿੰਦੇ ਨੇ, ਭਈ ਇਕੱਲੇ ਅਸੀਂ ਨਹੀਂ ਆਖਦੇ, ਵੇਦ ਕੂਕ ਸੁਣਾਵੇ। ਜਿਹੜੇ ਵੇਦ ਸ਼ਾਸਤਰ ਨੇ ਨਾ ਹਿੰਦੂ ਧਰਮ ਦੇ, ਉਹਨਾਂ ਦੇ ਅੰਦਰ ਵੀ ਇਹ ਗੱਲ ਲਿਖੀ ਹੋਈ ਏ ਵੀ ਜਿਹੜੇ ਬੰਦੇ ਦੇ ਅੰਦਰ ਹੰਕਾਰ ਹੋ ਗਿਆ, ਉਸ ਨੂੰ ਉਸ ਦੇ ਅੰਦਰ ਦੇ ਹੰਕਾਰ ਨੇ ਹੀ ਨਾਸ ਕਰ ਦੇਣਾ, ਹੰਕਾਰ ਨੇ ਹੀ ਮਾਰ ਦੇਣਾ ਹੈ। ਸੋ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਐਸੇ ਰੇ ਮਨ ਪਾਏ ਕੇ ਆਪ ਗਵਾਏ ਕੇ, ਇਸ ਤਰ੍ਹਾਂ ਉਸ ਪਰਮਾਤਮਾ ਤੋਂ ਦੈਵੀ ਗੁਣਾਂ ਦੀ ਪ੍ਰਾਪਤੀ ਕੀਤੀ ਜਾਂਦੀ ਹੈ ਤੇ ਆਪਾ ਭਾਵ ਜਿਹੜਾ ਹੰਕਾਰ ਹੈ, ਹਉਮੈ ਹੈਂਗੜੇ ਮਾਰੀ ਜਾਂਦੀ ਹੈ। ਕਰ ਸਾਧਨ ਸਿਓ ਸੰਗ, ਕਰ ਸਾਧਨ ਸਿਓ ਸੰਗ। ਆਪਾਂ ਬੈਠੇ ਹਾਂ ਨਾ, ਸਾਰੀ ਸਾਧੂ ਦਾ ਸੰਗ ਹੈ, ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਕਰਨ ਵਾਸਤੇ ਆਏ ਨੇ।
ਸਾਰੇ ਗੁਰੂ ਸਵਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਕਰਨ ਵਾਸਤੇ ਆਏ ਨੇ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਾਧੂ ਦੀ ਸੰਗਤ, ਗੁਰੂ ਗ੍ਰੰਥ ਸਾਹਿਬ ਜੀ ਦੀ ਅਸੀਂ ਬਾਣੀ ਦੀ ਸੰਗਤ ਕਰੀਏ ਜੀ।
ਬਾਜੇ ਬਜਹਿ ਮਿਰਦੰਗ ਅਨਾਹਦ ਕੋਕਿਲ ਰੀ, ਰਾਮ ਨਾਮ ਬੋਲੇ ਮਧੁਰ ਬੈਣ ਅਤਿ ਸੁਹੀਆ।
ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਦੋਂ ਉਸ ਪਰਮਾਤਮਾ ਨੂੰ ਪ੍ਰਾਪਤ ਕੀਤਾ ਜਾਂਦਾ ਨਾ, ਤੇ ਫਿਰ ਜਿਵੇਂ ਘਰ ਦੇ ਵਿੱਚ ਖੁਸ਼ੀ ਹੋਵੇ ਨਾ, ਤੇ ਖੁਸ਼ੀ ਦੇ ਵਾਜੇ ਵੱਜਦੇ ਨੇ। ਗੁਰੂ ਘਰ ਅੰਮ੍ਰਿਤ ਵੇਲੇ ਵਾਜੇ ਵੱਜਦੇ ਨੇ। ਮਰਦੰਗ ਕਹਿੰਦੇ ਨੇ ਨਗਾਰੇ ਨੂੰ। ਖੁਸ਼ੀ ਦੇ ਵਾਜੇ ਵੱਜਦੇ ਨੇ, ਖੁਸ਼ੀ ਦੇ ਨਗਾਰੇ ਵੱਜਦੇ ਨੇ। ਅਨਾਹਦ, ਜਦੋਂ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਗੁਰਮੁਖ ਪਿਆਰਿਆਂ ਦੇ ਅੰਦਰ ਅਨਾਹਦ ਧੁਨ ਜਿਹੜਾ ਇਹ ਚੱਲ ਪੈਂਦਾ ਏ। ਤੇ ਕਿਤਨੀ ਖੁਸ਼ੀ ਹੁੰਦੀ ਏ, ਇਤਨੀ ਖੁਸ਼ੀ ਹੁੰਦੀ ਏ ਕਿ ਜਿਤਨੀ ਬਾਜੇ ਬਜੇ ਮਰਦੰਗ, ਵਾਜੇ ਤੇ ਮਰਦੰਗ ਨਗਾਰੇ ਵੱਜਣ ਦੇ ਨਾਲ ਹੁੰਦੀ ਏ। ਕੋਕਲ ਰੀ, ਜਿਵੇਂ ਕੋਇਲ ਬੋਲਦੀ ਏ ਨਾ, ਰਾਮ ਨਾਮ ਬੋਲੇ, ਇਸ ਤਰ੍ਹਾਂ ਅੰਦਰੋਂ ਮਨ ਜਿਹੜਾ ਫਿਰ ਬੜੀ ਮਿਠਾਸ ਦੇ ਨਾਲ ਉਸ ਪ੍ਰਭੂ ਪਰਮਾਤਮਾ ਦਾ ਨਾਮ ਬੋਲਣ ਲੱਗ ਜਾਂਦਾ ਹੈ। ਮਧੁਰ ਬੈਣ ਅਤਿ ਸੋਹੀਆ, ਬੜੇ ਮਿੱਠੇ ਸ਼ਬਦ, ਬੜਾ ਮਿਠਾਸ ਦੇਣ ਵਾਲਾ ਵਾਹਿਗੁਰੂ ਅੰਦਰੋਂ ਅਤਿ ਸੋਹੀਆ, ਸਭ ਤੋਂ ਸੋਹਣਾ, ਸਭ ਤੋਂ ਚੰਗਾ, ਸਭ ਤੋਂ ਪਿਆਰਾ ਲੱਗਣ ਵਾਲਾ ਹੈ ਜੀ।
ਐਸੀ ਤੇਰੇ ਦਰਸ਼ਨ ਕੀ ਸੋਭ, ਅਤਿ ਅਪਾਰ ਪ੍ਰਿਯ ਅਮੋਘ, ਤੈਸੇ ਹੀ ਸੰਗ ਸੰਤ ਬਣੇ।
ਉਸ ਪਰਮਾਤਮਾ ਦੇ ਦਰਸ਼ਨਾਂ ਦੀ ਜਿਹੜੀ ਵਡਿਆਈ ਹੈ ਨਾ, ਇਸ ਤਰ੍ਹਾਂ ਦੀ ਹੈ ਜਿਵੇਂ ਪਿਛਲੀ ਪੌੜੀ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਦੱਸਿਆ, ਤੇ ਪਿਛਲੀ ਪੌੜੀ ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ। ਐਸੇ ਰੇ ਮਨ ਪਾਏ ਕੇ, ਮਨ ਦੇ ਵਿੱਚ ਇਸ ਤਰ੍ਹਾਂ ਉਸ ਪਰਮਾਤਮਾ ਦੇ ਦੈਵੀ ਗੁਣਾਂ ਨੂੰ ਪਾ ਕੇ, ਆਪ ਗਵਾਏ ਕੇ, ਆਪਣੇ ਆਪ ਨੂੰ ਅੰਦਰੋਂ ਭਾਵ ਹਉਮੈ ਦਾ, ਹੰਕਾਰ ਦਾ ਨਾਸ ਕਰਕੇ, ਕਰ ਸਾਧਨ ਸੋ ਸੰਗ, ਤੇ ਸੰਗਤ ਕਰਿਆ ਕਰ। ਇਹ ਗੁਰੂ ਮਹਾਰਾਜ ਜੀ ਦਾ ਉਪਦੇਸ਼ ਹੈ। ਜਦੋਂ ਅਸੀਂ ਗੁਰੂ ਮਹਾਰਾਜ ਜੀ ਦੇ ਉਪਦੇਸ਼ਾਂ ਦੇ ਅਨੁਸਾਰ ਕਰਾਂਗੇ, ਫਿਰ ਬਾਜੇ ਬਜੇ ਮਰਦੰਗ ਅਨਾਹਦ ਕੋਕਲ ਰੀ। ਸਾਡੇ ਅੰਦਰ ਇੱਕ ਧੁਨ ਹੈ, ਇਸ ਨੂੰ ਨਾਮ ਦੀ ਧੁਨ ਆਖਿਆ ਜਾਂਦਾ ਏ। ਇਸ ਦਾ ਆਨੰਦ, ਇਸ ਦੀ ਖੁਸ਼ੀ, ਇਸ ਦਾ ਜਿਹੜਾ ਅੰਦਰ ਸਕੂਨ ਹੈ ਨਾ, ਉਹ ਇਸ ਤਰ੍ਹਾਂ ਹੈ ਜਿਵੇਂ ਦਰਬਾਰ ਸਾਹਿਬ ਦੇ ਅੰਦਰ ਵਾਜੇ ਵੱਜਦੇ ਨੇ, ਨਗਾਰੇ ਵੱਜਦੇ ਨੇ, ਤੇ ਗੁਰਸਿੱਖਾਂ ਦੇ ਅੰਦਰ ਖੁਸ਼ੀ ਆਉਂਦੀ ਹੈ, ਆਨੰਦ ਆਉਂਦਾ ਹੈ। ਕੋਕਲ ਰੀ ਰਾਮ ਨਾਮ ਬੋਲੇ, ਤੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਹੈ ਜਿਹੜਾ ਜਦੋਂ ਅੰਦਰੋਂ ਵਾਹਿਗੁਰੂ ਆਖੀਦਾ ਨਾ, ਫਿਰ ਇਸ ਤਰ੍ਹਾਂ ਮਿਠਾਸ ਦਿੰਦਾ ਜਿਵੇਂ ਕੋਇਲ ਬੋਲਦੀ ਹੁੰਦੀ ਏ।
ਕੋਇਲ ਦੀ ਮਿੱਠੀ ਆਵਾਜ਼ ਦੀ ਤਰ੍ਹਾਂ ਅੰਦਰੋਂ ਆਨੰਦ ਸਕੂਨ ਦਿੰਦਾ। ਮਧੁਰ ਬੈਣ ਅਤ ਸੋਹੀਆ, ਇਸ ਤਰ੍ਹਾਂ ਬੜੇ ਮਿਠਾਸ ਵਾਲੇ ਸ਼ਬਦ ਮੁਖ ਚੋਂ ਨਿਕਲਦੇ ਨੇ। ਅਤ ਸੋਹੀਆ, ਜੋ ਸਾਰਿਆਂ ਨੂੰ ਪਿਆਰੇ ਲੱਗਦੇ ਨੇ, ਸਾਰਿਆਂ ਨੂੰ ਚੰਗੇ ਲੱਗਦੇ ਨੇ। ਐਸੀ ਤੇਰੇ ਦਰਸ਼ਨ ਕੀ ਸੋਭ, ਉਸ ਪਰਮਾਤਮਾ ਦੇ ਦਰਸ਼ਨਾਂ ਦੀ ਸ਼ੋਭਾ ਇਸ ਤਰ੍ਹਾਂ ਦੀ ਹੈ। ਅਤ ਅਪਾਰ ਪ੍ਰਿਅ ਅਮੋਘ, ਪਾਰਾਵਾਰ ਤੋਂ ਰਹਿਤ ਪਿਆਰੀ ਹੈ ਤੇ ਅਮੋਘ। ਅਮੋਘ ਕਹਿੰਦੇ ਨੇ ਸੰਪੂਰਨ ਦਰਸ਼ਨਾਂ ਨੂੰ, ਜਿਨ੍ਹਾਂ ਦੇ ਨਾਲ ਜੀਵਨ ਦੇ ਸਾਰੇ ਪਾਪ ਨੇ ਜਿਹੜੇ ਉਹਨਾਂ ਦਾ ਨਾਸ ਹੋ ਜਾਏ, ਉਹਨੂੰ ਅਮੋਘ ਦਰਸ਼ਨ ਆਖਦੇ ਨੇ। ਤੈਸੇ ਹੀ ਸੰਗ ਸੰਤ ਬਣੇ। ਇਸ ਤਰ੍ਹਾਂ ਹੀ ਜਦੋਂ ਅਸੀਂ ਗੁਰੂ ਦੀ ਸੰਗਤ ਕਰਦੇ ਹਾਂ, ਸੰਤ ਦੀ ਸੰਗਤ ਕਰਦੇ ਹਾਂ, ਤੇ ਉਸ ਦੀ ਸੰਗਤ ਦੇ ਵਿੱਚੋਂ ਵੀ ਇਸੇ ਤਰ੍ਹਾਂ ਦਾ ਹੀ ਆਨੰਦ ਬੱਝਦਾ ਹੈ ਜੀ।
ਭਵ ਉਤਾਰ ਨਾਮ ਭਣੇ।
ਭਵ ਇਸ ਸੰਸਾਰ ਨੂੰ ਆਖਿਆ। ਭਵ ਦਾ ਅਰਥ ਹੁੰਦਾ ਅੱਗ ਤੇ ਜਲ ਦਾ ਅਰਥ ਹੁੰਦਾ ਪਾਣੀ। ਭਵ ਜਲ, ਇਹਦਾ ਪੂਰਾ ਨਾਮ ਭਵ ਜਲ ਹੈ। ਉਤਪਤੀ ਇਹ ਜਿਹੜੀ ਇਹ ਪਾਣੀ ਤੋਂ ਹੁੰਦੀ ਏ, ਅੰਤ ਜਿਹੜਾ ਉਹ ਗਲ ਸੜ ਕੇ ਹੁੰਦਾ ਏ, ਤਾਂ ਕਰਕੇ ਇਸ ਨੂੰ ਅਸੀਂ ਭਵਜਲ ਆਖ ਦਿੰਦੇ ਹਾਂ। ਭਵ ਉਤਾਰ ਨਾਮ ਭਣੇ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜੇ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਨੇ ਨਾ, ਉਹਨਾਂ ਦਾ ਫਿਰ ਇਸ ਸੰਸਾਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ ਜੀ।
ਰਮ ਰਾਮ ਰਾਮ ਮਾਲ।
ਇੱਕ ਮਾਲਾ ਹੈ ਤੇ ਉਹ ਮਾਲਾ ਹੈ ਵਾਹਿਗੁਰੂ ਵਾਹਿਗੁਰੂ ਨਾਮ ਦੀ। ਰਮ ਰਾਮ ਰਾਮ ਮਾਲ, ਮਾਲ ਦਾ ਅਰਥ ਹੈ ਮਾਲਾ। ਗੁਰਮੁਖ ਮਾਲਾ ਦੇ ਨਾਲ ਕੀ ਜਪਦੇ ਨੇ? ਵਾਹਿਗੁਰੂ ਵਾਹਿਗੁਰੂ ਜਪਦੇ ਨੇ। ਰਾਮ ਜੋ ਸਾਰਿਆਂ ਦੇ ਵਿੱਚ ਰਮਿਆ ਹੋਇਆ ਰਾਮ ਅਕਾਲ ਪੁਰਖ ਵਾਹਿਗੁਰੂ ਹੈ। ਗੁਰਮੁਖਾਂ ਦੀ ਵਾਹਿਗੁਰੂ ਵਾਹਿਗੁਰੂ ਜਿਹੜਾ ਜਪਣਾ ਇਹ ਮਾਲਾ ਹੈ ਜੀ।
ਮਨ ਫੇਰ ਤੇ ਹਰ ਸੰਗ ਸੰਗੀਆ।
ਤੇ ਇਸ ਮਾਲਾ ਨੂੰ ਫੇਰਨ ਵਾਲਾ ਕੌਣ ਹੈ? ਮਨ ਹੈ। ਮਨ ਫੇਰਦਾ ਇਸ ਮਾਲਾ ਨੂੰ। ਮਨ ਫੇਰਤੇ ਹਰ ਸੰਗ ਸੰਗੀਆ। ਜਿਵੇਂ ਜਿਵੇਂ ਮਨ ਇਸ ਮਾਲਾ ਨੂੰ ਫੇਰਦਾ ਨਾ, ਉਵੇਂ ਉਵੇਂ ਇਹ ਮਨ ਜਿਹੜਾ ਹਰੀ ਪਰਮਾਤਮਾ ਦਾ ਸੰਗੀ ਹੁੰਦਾ ਜਾਂਦਾ ਹੈ। ਉਸ ਵਾਹਿਗੁਰੂ ਦੀ ਸੰਗਤ ਤੇ ਜਿਹੜੀ ਇਸ ਮਨ ਨੂੰ ਪ੍ਰਾਪਤ ਹੁੰਦੀ ਜਾਂਦੀ ਹੈ। ਭਗਤ ਕਬੀਰ ਜੀ ਦਾ ਫਰਮਾਨ ਹੈ, ਮਾਲਾ ਫੇਰਤ ਜਗਤ ਭਇਆ, ਫਿਰਾ ਨਾ ਮਨ ਕਾ ਫੇਰ, ਕਨਕਾ ਮਨ ਕਾ ਡਰ ਦੇ ਮਨ ਕਾ ਮਨ ਕਾ ਫੇਰ। ਮਾਲਾ ਫੇਰਤ ਜਗ ਭਇਆ। ਭਗਤ ਕਬੀਰ ਜੀ ਕਹਿੰਦੇ ਨੇ, ਹੱਥ ਨਾਲ ਮਾਲਾ ਫੇਰਦਿਆਂ ਤਾਂ ਵੇਖ ਗੁਰਮੁਖ ਪਿਆਰਿਆ, ਜੱਗ ਭਇਆ ਤੋਂ ਭਾਵ ਏ ਜੱਗ ਬਦਲ ਗਿਆ ਏ। ਤੇ ਜੱਗ ਕਿਵੇਂ ਬਦਲਦਾ ਹੈ? ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸਾਂ ਉਦੋਂ ਵੇਖੋ ਕਿਵੇਂ ਦਾ ਜੱਗ ਸੀ ਤੇ ਹੁਣ ਕਿੰਨਾ ਬਦਲ ਗਿਆ ਏ। ਬੁੱਢੇ ਹੋ ਗਏ ਆ, ਸਾਰਾ ਕੁਝ ਹੀ ਬਦਲ ਗਿਆ ਏ। ਉਦੋਂ ਬਲਦਾਂ ਦੀਆਂ ਊਠਾਂ ਦੀਆਂ ਵਾਹੀਆਂ ਸਨ, ਹੁਣ ਮਸ਼ੀਨਰੀ ਆ ਗਈ ਏ।
ਤੇ ਗੁਰਬਾਣੀ ਦੇ ਵਿੱਚ ਵੀ ਗੁਰੂ ਮਹਾਰਾਜ ਜੀ ਦਾ ਫਰਮਾਨ ਹੈ, ਭਗਤ ਧੰਨੇ ਜੀ ਦਾ ਸ਼ਬਦ ਏ, ਉਹਦੇ ਵਿੱਚ ਭਗਤ ਜੀ ਨੇ ਕਿਹਾ 100 ਵਾਰੀ ਪੈਲੀ ਵਾਹੀ ਹੋਵੇ ਨਾ ਤੇ ਉਹਦੇ 'ਚ ਕਣਕ ਬੀਜੀ ਹੋਵੇ ਤੇ ਉਹ ਅਨਾਜ ਸਭ ਤੋਂ ਵਧੀਆ ਹੁੰਦਾ ਹੈ। ਆਰਤੀ ਭਗਤ ਧੰਨੇ ਜੀ ਦੀ, ਥੋੜ੍ਹਾ ਮੈਨੂੰ ਤੁਕ ਭੁੱਲ ਗਈ ਏ। ਅਨਾਜ ਮੰਗੋ ਸਤ ਸੀ ਕਾ, ਗੁਰੂ ਨੇ ਕਿਰਪਾ ਕਰਤੀ, ਯਾਦ ਆ ਗਈ ਇਹ ਤੁਕ। ਅਨਾਜ ਮੰਗੋ ਸਤ ਸੀ ਕਾ, ਸੀ ਕਹਿੰਦੇ ਨੇ ਸੀ ਲਾਉਣ ਨੂੰ, ਆਪਾਂ ਸਾਰੇ ਹੀ ਜਾਣਦੇ ਹਾਂ। ਪਹਿਲੀ ਵਾਰ ਨੂੰ ਸੀ ਲਾ ਕਹਿੰਦੇ ਨੇ, ਇਹਨੂੰ ਸੀ ਲਾ ਦੇ, ਇਹਨੂੰ ਦੋਹਰ ਲਾ ਦੇ, ਇਹਨੂੰ ਤੇਰ ਲਾ ਦੇ। ਇਹ ਸਾਡੀਆਂ ਪੁਰਾਣੀਆਂ ਬੋਲੀਆਂ ਨੇ, ਜੇ ਭੁੱਲ ਜਾਂਦੇ ਹਾਂ ਤਾਂ ਕੋਈ ਗੱਲ ਨਹੀਂ, ਗੁਰਬਾਣੀ ਯਾਦ ਕਰਾ ਰਹੀ ਹੈ। ਅਨਾਜ ਮੰਗੋ ਸਤ ਸੀ ਕਾ, ਭਗਤ ਬਾਣੀ ਦੇ ਅੰਦਰ।